ਸਕੂਲ ਲੜਕੇ ਰਾਜਾ ਸਾਂਸੀ ਦੇ ਪ੍ਰਿੰਸੀਪਲ।
ਫਿਰ ਅੱਗੇ ਉਹ ਰਹਿ ਦੋ ਪਿੱਛੇ।
ਮੈਮ, ਥੋੜਾ ਇੱਧਰ ਦੇਖੀਏ, ਇੱਧਰ ਦੇਖ ਕੇ ਮੈਮ।
ਅਤੇ
26 ਜਨਵਰੀ ਦਾ ਦਿਨ ਹੈ ਔਰ ਅੱਜ ਦੇ ਦਿਨ ਜਿਹੜਾ ਸੰਵਿਧਾਨ ਸਾਡਾ ਮੂਲ ਰੂਪ ਦੇ ਵਿੱਚ ਆਇਆ ਸੀਗਾ ਸਾਹਮਣੇ, ਹਨਾ? ਤੇ ਆਪਾਂ 26 ਜਨਵਰੀ ਹਮੇਸ਼ਾ ਮਨਾਉਂਦੇ ਆ, ਹਰ ਸਾਲ ਮਨਾਉਂਦੇ ਆ, ਬਟ ਮੈਂ ਅੱਜ ਵੀ ਇੱਕੋ ਗੱਲ ਕਹੀ ਸੀਗੀ ਕਿ 26 ਜਨਵਰੀ ਦਾ ਮਤਲਬ ਸੀਗਾ ਆਜ਼ਾਦੀ, ਲੋਕਤੰਤਰ, ਜੋ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਲਿਖਿਆ ਸੀਗਾ, ਹਨਾ? ਤੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇਸ ਦਿਨ ਅਸੀਂ ਯਾਦ ਕਰਦੇ ਹਾਂ ਆਪਣੇ ਸ਼ਹੀਦਾਂ ਨੂੰ, ਭਗਤ ਸਿੰਘ ਜੀ ਨੂੰ, ਹਨਾ? ਆਪਾਂ ਮਹਾਤਮਾ ਗਾਂਧੀ ਦੀ ਗੱਲ ਕਰਦੇ ਹਾਂ, ਬਟ ਅਮਲੀ ਰੂਪ ਦੇ ਵਿੱਚ ਜੇ ਅਸੀਂ ਥੱਲੇ ਦੇਖੀਏ ਗਰਾਊਂਡ ਦੇ ਉੱਤੇ, ਅੱਜ ਵੀ ਲੋਕਾਂ ਦਾ ਜਿਹੜਾ ਦਿਮਾਗ ਹੈ ਉਹ ਆਜ਼ਾਦ ਨਹੀਂ ਹੈਗਾ। ਅੱਜ ਵੀ ਉਹਨਾਂ ਦਾ ਦਿਮਾਗ ਜਿਹੜਾ ਕਿਸੇ ਨਾ ਕਿਸੇ ਕੱਟੜਤਾ ਦੇ ਵਿੱਚ ਫਸਿਆ ਹੋਇਆ ਹੈ। ਸੋ ਮੈਂ ਅੱਜ ਇੱਕੋ ਗੱਲ ਕਹੀ ਹੈ ਕਿ ਆਪਾਂ ਸਾਰਿਆਂ ਨੂੰ ਜਿਹੜਾ ਆਪਾਂ ਦਿਨ ਮਨਾਉਂਦੇ ਆ, ਉਸ ਦੇ ਅਮਲੀ ਰੂਪ ਤੇ ਆਪਣੇ ਉੱਤੇ ਅਸਰ ਵੀ ਉਹਦਾ ਪਾਉਣਾ ਚਾਹੀਦਾ ਹੈ। ਆਪਾਂ ਇਕੱਲਾ ਇੱਥੇ ਆ ਕੇ ਸਪੀਚ ਦੇ ਕੇ ਜਾਂ ਝੰਡਾ ਲਹਿਰਾ ਕੇ ਘਰ ਨਾ ਚਲ ਜਾਈਏ। ਅਸੀਂ ਘਰ ਜਾਈਏ ਤੇ ਆਪਣੇ ਦਿਮਾਗ ਨੂੰ ਖੋਲ ਕੇ ਜਾਈਏ, ਆਪਣੇ ਦਿਮਾਗ ਦੀ ਵੀ ਆਜ਼ਾਦੀ, ਆਪਣੇ ਦਿਮਾਗ ਨੂੰ ਵੀ ਆਜ਼ਾਦ ਕਰਕੇ ਜਾਈਏ, you know.
ਜਿਸ ਤਰ੍ਹਾਂ ਤੁਸੀਂ ਹਲਕਾ ਇੰਚਾਰਜ ਦੇ ਨਾਲ ਨਾਲ ਤੁਸੀਂ ਮਾਝਾ ਜ਼ੋਨ ਦੇ ਕੋਆਰਡੀਨੇਟਰ ਜੇ ਨਸ਼ਾ ਮੁਕਤੀ ਮੋਰਚਾ ਦੇ, ਤੇ ਤੁਸੀਂ ਇੱਥੇ ਜਿਸ ਤਰ੍ਹਾਂ ਨਗਰ ਪੰਚਾਇਤ ਜ਼ਮੀਨ ਵੀ ਆ, ਸਾਰਾ ਕੁਛ ਆ, ਇੱਥੇ ਇੱਕ ਵੱਡੀ ਗਰਾਊਂਡ ਜਾਂ ਕੋਈ ਸਟੇਡੀਅਮ ਦੀ ਬਹੁਤ ਘਾਟ ਨਜ਼ਰ ਆਉਂਦੀ। ਇਹਦੇ ਸੰਬੰਧੀ ਤੁਸੀਂ ਕੁਝ ਵਿਚਾਰ ਕੀਤਾ ਵੀ ਇੱਥੇ ਕਰਨ ਦਾ?
ਮੈਂ ਐਕਚੁਅਲੀ ਕਰਨਾ ਚਾਹੁੰਦੀ ਸੀਗੀ, ਬਟ ਪਿਛਲੇ ਲੰਬੇ ਟਾਈਮ ਤੋਂ ਸਾਡੇ ਇੱਥੇ ਕੌਂਸਲਰਸ ਦਾ ਇਸ਼ੂ ਚੱਲ ਰਿਹਾ ਸੀਗਾ, ਬਟ ਉਹ ਇਸ਼ੂ ਹੁਣ ਰਿਜ਼ੋਲਵ ਹੋ ਚੁੱਕਿਆ ਹੈ ਐਂਡ ਬਹੁਤ ਛੇਤੀ ਜਿਹੜਾ ਹੈ ਨਗਰ ਪੰਚਾਇਤ ਦੇ ਜਿਹੜੇ ਕੰਮ ਚਾਲੂ ਹੋ ਜਾਣਗੇ ਔਰ ਸਾਡੇ ਨਵੇਂ ਜਿਹੜੇ ਪ੍ਰਧਾਨ ਹੈ ਉਹ ਕੁਰਸੀ ਤੇ ਬੈਠਣਗੇ ਤੇ ਅਸੀਂ ਜਿਹੜੀ ਆਪਣੀ ਜਿਹੜੀ ਕੰਮ ਹੈ ਉਹ ਸ਼ੁਰੂਆਤ ਕਰਾਂਗੇ। ਤੇ ਉਹਦੇ ਵਿੱਚ ਉਹ ਕਈ ਇਹੋ ਜਿਹੇ ਕੰਮ ਹੈ ਜਿਹੜੇ ਕਿ ਮੈਂ ਸੋਚ ਕੇ ਰੱਖੇ ਹੈ, ਜਿਵੇਂ ਕਿ ਔਰਤਾਂ ਵਾਸਤੇ ਸਿਲਾਈ ਸੈਂਟਰ ਖੋਲ੍ਹਣਾ, ਠੀਕ ਹੈ ਜੀ, ਔਰ ਗਰਾਊਂਡ ਦੇ ਉੱਤੇ ਕੰਮ ਕਰਨਾ, ਕਿਉਂਕਿ ਅਸੀਂ ਜਿਮ ਵੀ ਬਣਾਉਣਾ ਹੈ, because ਅਸੀਂ ਨਸ਼ੇ ਦੇ ਖਿਲਾਫ ਜਿਹੜੀ ਵੀ ਚੀਜ਼ ਹੋ ਸਕਦੀ ਹੈ ਅਸੀਂ ਕਰਾਂਗੇ।
77ਵੇਂ ਗਣਤੰਤਰ ਦਿਵਸ ਮੌਕੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ। ਸੋ 26 ਜਨਵਰੀ 1950 ਜਦੋਂ ਸਾਡਾ ਕਨਸਟੀਟਿਊਸ਼ਨ ਸਥਾਪਿਤ ਹੋਇਆ, ਕੇਮ ਇਨਟੂ ਫੋਰਸ ਹੋਇਆ, ਉਸ ਤੋਂ ਬਾਅਦ ਲਗਾਤਾਰ ਅਸੀਂ ਇਸ ਦਿਨ ਨੂੰ ਮਨਾ ਰਹੇ ਹਾਂ ਵੱਡੇ ਪੱਧਰ ਤੇ। ਅੱਜ ਵੀ ਤੁਸੀਂ ਦੇਖਿਆ ਕਿ ਅਸੀਂ ਹਰ ਵਰਗ ਨੂੰ ਇੱਥੇ ਪਾਰਟਿਸਿਪੇਟ ਕੀਤਾ, ਸਕੂਲੀ ਬੱਚਿਆਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਤੇ ਸਾਡੇ ਵੱਲੋਂ ਵੀ ਜੋ ਸਰਕਾਰ ਨੇ ਪਿਛਲੇ ਸਾਲਾਂ ਦੌਰਾਨ, ਚਾਹੇ ਉਹ ਨੌਕਰੀਆਂ ਨੇ ਉਹਨਾਂ ਦੇ ਲਈ, ਯੂਥ ਦੇ ਲਈ ਨੌਕਰੀਆਂ ਦਾ ਪ੍ਰਬੰਧ ਕੀਤਾ ਜਿੰਨਾ, ਚਾਹੇ ਉਹ ਬਿਜਲੀ ਦੇ ਘਰਾਂ ਦੇ ਬਿੱਲਾਂ ਦਾ ਪ੍ਰਬੰਧ, ਸੋ ਉਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਉਪਰਾਲੇ ਉਹ ਵੀ ਲੋਕਾਂ ਦੇ ਧਿਆਨ ਵਿੱਚ ਲਿਆਂਦੇ ਨੇ। ਤੇ ਇਹਦੇ ਨਾਲ ਹੀ ਮੈਂ ਆਪਣੀ ਵੀ ਉਦਾਹਰਨ ਦਿੱਤੀ ਹੈ ਕਿ ਜੇ ਸੰਵਿਧਾਨ ਦੇਸ਼ ਵਿੱਚ ਸੀਗਾ ਤੇ ਅੱਜ ਮੈਂ ਕਲਰਕ ਤੋਂ ਲੈ ਕੇ ਹੁਣ ਸਬ ਇੰਸਪੈਕਟਰ ਤੋਂ ਲੈ ਕੇ ਤੇ ਹੁਣ ਐਸਡੀਐਮ ਦਾ ਸਫ਼ਰ ਤੈਅ ਕੀਤਾ। ਸੋ ਮੈਂ ਫੇਰ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਗਣਤੰਤਰ ਦਿਵਸ ਮੌਕੇ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸਰ, ਇੱਕ ਜਿਹੜੇ ਨਸ਼ਾ ਹੈ, ਜਿਹੜੇ ਨੌਜਵਾਨ ਜਿਹੜੇ ਰਾਹੋਂ ਕੁਰਾਹੇ ਪਈ ਆਪਣੀ ਪੰਜਾਬ ਦੀ, ਗੈਂਗਸਟਰਵਾਦ, ਤੁਸੀਂ ਇਹ ਕੀ ਨੌਜਵਾਨ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜਿੱਥੇ ਨੌਜਵਾਨਾਂ ਨੂੰ ਆਪਣੇ ਖੇਡ ਨਾਲ ਜੁੜਨ ਦੀ, ਕਿਉਂਕਿ ਨਸ਼ਾ ਨਾ ਕੋਈ ਜ਼ਰੂਰੀ ਨਹੀਂ ਕਿ ਇੱਕ ਤੁਸੀਂ ਜਿਹੜਾ ਨਸ਼ਾ, ਚਾਹੇ ਉਹ ਸ਼ਰਾਬ ਦਾ, ਚਾਹੇ ਉਹ ਅਲੱਗ-ਅਲੱਗ ਨਸ਼ੇ ਨੇ, ਨਸ਼ਾ ਕਰੋ, ਚੰਗੇ ਨਸ਼ੇ ਕਰੋ, ਜਿਵੇਂ ਕਿਤਾਬਾਂ ਦਾ ਨਸ਼ਾ ਤੁਹਾਨੂੰ ਹੋਣਾ ਚਾਹੀਦਾ, ਖੇਡਾਂ ਦਾ ਨਸ਼ਾ ਹੋਣਾ ਚਾਹੀਦਾ। ਸੋ ਯੂਥ ਕਿਤੇ ਨਾ ਕਿਤੇ ਦਿਸ਼ਾਹੀਨ ਹੋ ਗਿਆ, ਉਦਾਸ ਨਹੀਂ ਹੋਣਾ ਚਾਹੀਦਾ। ਸੋ ਸਾਨੂੰ ਲਗਾਤਾਰ ਆਪਣੇ ਟੀਚਿਆਂ ਵੱਲ, ਟੀਚੇ ਮਿੱਥੇ ਉਹਨਾਂ ਵੱਲ ਵਧਦੇ ਰਹਿਣਾ ਚਾਹੀਦਾ। ਸੋ ਲਗਾਤਾਰ ਜੇ ਅਸੀਂ ਚਾਹੇ ਕੋਈ ਛੋਟੇ ਛੋਟੇ ਅਸੀਂ ਉਪਰਾਲੇ ਕਰ ਲਈਏ, ਜ਼ਰੂਰੀ ਨਹੀਂ ਕਿ ਅਸੀਂ ਹਰ ਕੋਈ ਵੱਡੀ ਮੰਜ਼ਿਲ ਤੇ ਨਹੀਂ ਪਹੁੰਚ ਵੀ ਸਕਦੇ, ਤਾਂ ਉਦਾਸ ਨਾ ਹੋਵੋ, ਕੋਈ ਆਪਣੀ ਛੋਟੀ ਆਪਣੇ ਟੀਚੇ ਮਿੱਥੋ, ਉਹਨਾਂ ਵੱਲ ਪਹੁੰਚੋ ਤੇ ਲਗਾਤਾਰ ਖੇਡ ਨਾਲ ਜੁੜੋ ਤੇ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਸਕਦੇ ਹੋ ਜੀ।